ਰੇ ਮਨ RAM ਸੈਉ ਕਰੋ ਪ੍ਰੀਤ ਗੁਰੂ ਤੇ ਇੱਕ ਬਾਦਰਸ ਕਿਵੇਂ ਪ੍ਰੀਤ ਕਰੀਏ ਉਹਦੇ ਨਾਲ ਪ੍ਰੀਤ ਪੈਦਾ ਕਰਨ ਦਾ ਸਾਧਨ ਕੀ ਹੈ ਕਹਿੰਦੇ ਨੇ ਪ੍ਰੀਤ ਹੋ ਜਾਂਦੀ ਹੈ ਕੀਤੀ ਨਹੀਂ ਜਾਂਦੀ ਪਿਆਰ ਹੋ ਜਾਂਦਾ ਹੈ ਕੀਤਾ ਨਹੀਂ ਜਾਂਦਾ ਤਾਂ ਆਖਰ ਫਿਰ ਵੀ ਪਿਆਰ ਦੇ ਪੈਦਾ ਹੋਣ ਦਾ ਕੋਈ ਨਾ ਕੋਈ ਸਾਧਨ ਤੇ ਹੋਵੇਗਾ ਕੋਈ ਨਾ ਕੋਈ ਬੀਜ ਤੇ ਹੋਵੇਗਾ ਕੋਈ ਨਾ ਕੋਈ ਉਪਰਾਲਾ ਤੇ ਹੋਵੇਗਾ ਜਿਹਨੂੰ ਰੋਜ਼ ਰੋਜ਼ ਯਾਦ ਕਰੋ ਯਾਦ ਕਰੋ ਯਾਦ ਕਰੋ ਕੀਤੀ ਹੋਈ ਯਾਦ ਇੱਕ ਦਿਨ ਪਿਆਰ ਬਣ ਜਾਂਦੀ ਹੈ ਮਹਾਰਾਜ ਕਹਿੰਦੇ ਨੇ ਰੇ ਮਨ ਰਾਮ ਸੈਉ ਕਰ ਪ੍ਰੀਤ ਸਰਵਨਨ ਗੋਬਿੰਦ ਗੁਣ ਸੁਨੋ ਔਰ ਗਾਓ ਰਸਨਾ ਗੀਤ ਜ਼ਬਾਨ ਨਾਲ ਉਸਦੇ ਗੀਤ ਉਚਾਰਨ ਕਰੋ ਤੇ ਕੰਨਾਂ ਨਾਲ ਸੁਣੋ ਸਰਵਨਨ ਗੋਬਿੰਦ ਗੁਣ ਸੁਨੋ ਔਰ ਗਾਓ ਰਸਨਾ ਗੀਤ ਮੈਂ ਹੁਣੇ ਹੀ ਸਰਦਾਰ ਮਨਜੀਤ ਸਿੰਘ ਨੂੰ ਕਹਿਣਾ ਜਿਹੜਾ ਉੱਪਰ ਲਿਖਿਆ ਹੋਇਆ ਆਂਦਾ ਹੈ ਇਹ ਤੇ ਤੁਸੀਂ ਪੜੋਗੇ ਸੁਣ ਨਹੀਂ ਸਕਦੇ ਕੀਰਤਨ ਨੂੰ ਪੜਨਾ ਨਹੀਂ ਕੀਰਤਨ ਨੂੰ ਸੁਣਨਾ ਹੈ ਗੱਲ ਸਮਝ ਹੀ ਨਹੀਂ ਆਏ ਧਿਆਨ ਸਾਧਨਾ ਤੋਂ ਅਸੀਂ ਬਹੁਤ ਦੂਰ ਚਲੇ ਗਏ ਕਿਰਤਨ ਹੋ ਰਿਹਾ ਹੈ ਅੱਖਾਂ ਮੀਟ ਕੇ ਜਾਂ ਖੋਲ ਕੇ ਧਿਆਨ ਨੂੰ ਅੰਤਰਮੁਖੀ ਕਰੋ ਸੁਣੋ ਤੇ ਅੱਖਾਂ ਇੱਥੇ ਟਿਕ ਗਈਆਂ ਕੀ ਸੁਣੋਗੇ ਪੜੋਗੇ ਪੜੀਏ ਜیتے ਬਰਸ ਪਰ ਬਰਸੀਏ ਜیتے ਮਾਸ ਪੜਦੇ ਰਹੋ ساری ਜ਼ਿੰਦਗੀ ਖੇਡ ਸੁਣਨ ਨਾਲ ਬੜੇਗੇ ਸੁਣ ਕੇ ਸ਼ਬਦ ਨੇ ਅੰਦਰ ਜਾਣਾ ਹੈ ਅੰਮ੍ਰਿਤ ਵੇਲੇ ਬਾਣੀ ਪੜੋ ਔਰ ਇਸ ਵਾਸਤੇ ਪੜੋ ਕਿ ਪੜਨਾ ਇੱਕ ਦਿਨ ਜਪਣਾ ਹੋ ਜਾਏ ਜਪਮਨ ਮੇਰੇ ਗੋਬਿੰਦ ਕੀ ਬਾਣੀ ਜੇ ਪੜਨਾ ਜਪਣਾ ਨਹੀਂ ਬਣਿਆ ਤਾਂ ਫਿਰ ساری ਜ਼ਿੰਦਗੀ ਪੜਦਾ ਰਹੇ ਕੁਛ ਵੀ ਨਹੀਂ ਹੋਵੇਗਾ ਕੁਛ ਵੀ ਨਹੀਂ ਹੋਵੇਗਾ ਦੇ ਵਿਮਰਸ ਕਨ ਹੁਣੇ ਹੀ ਮੈਰਜ ਕੀਤੀ ਹੈ 18 18 ਘੰਟੇ ਪਾਠ ਕਰਨ ਵਾਲੇ ਮੈਂ ਪਾਠੀ ਦੇਖੇ ਨੇ ਰੋਜ਼ ਕਰ ਰਹੇ ਨੇ ਲੜੀਆਂ ਐ ਲੜੀਆਂ ਅਖੰਡ ਪਾਠ ਆਂਦੀਆਂ ਤੇ 18 18 ਘੰਟੇ ਇੱਕ ਇੱਕ ਪਾਠੀ ਪਾਠ ਕਰ ਰਹੇ ਮੈਂ ਨਹੀਂ ਦੇਖਦਾ ਉਹਨਾਂ ਦੀ ਜ਼ਿੰਦਗੀ 'ਚ ਕੋਈ ਤਬਦੀਲੀ ਹੋਈ ਹੋਵੇ ਕੋਈ ਅੰਤਰਾ ਆਇਆ ਹੋਵੇ ਪੜਨ ਨਾਲ ਕੁਝ ਵੀ ਨਹੀਂ ਹੁੰਦਾ ਜਪਣ ਨਾਲ ਹੁੰਦਾ ਜਪਣਾ ਤੇ 1 ਮਿੰਟ ਦਾ ਵੀ ਬਦਲ ਕੇ ਰੱਖ ਦੇਗਾ ਪੜਨਾ ساری ਜ਼ਿੰਦਗੀ ਦਾ ਵੀ ਨਹੀਂ ਬਦਲੇਗਾ ਪੜੀਏ ਜیتے ਬਰਸ ਬਰਸ ਪੜੀਏ ਜیتے ਮਾਸ ਪੜੀਏ ਜੀਤੀ ਅਰ ਜਾ ਪੜੀਏ ਜیتے ਸਵਾਸ ਨਾ ਨਿਕ ਲੇਖੇ ਇੱਕ ਗਨ ਹੋਰ ਹौं ਮੈਂ ਝਕਣਾ ਜਾ ਮਹਾਰਾਜ ਕਹਿੰਦੇ ਸਰਵਨਨ ਗੋਬਿੰਦ ਗੁਣ ਸੁਨੋ ਅਰ ਗਾਉ ਰਸਨਾ ਗੀਤ ਕੰਨਾ ਨਾਲ ਉਦੇ ਗੁਣਾ ਨੂੰ ਸੁਣੋ ਜ਼ਬਾਨ ਨਾਲ ਉਹਦੇ ਗੁਣਾ ਦਾ ਉਚਾਰਨ ਕਰੋ ਇੱਕ ਦਿਨ ਮਨ ਗੁਣਾ ਤੋਂ ਪ੍ਰਭਾਵਿਤ ਹੋ ਜਾਏਗਾ ਤੇ ਯਾਦ ਬਣ ਜਾਏਗਾ ਪਿਆਰ ਬਣ ਜਾਏਗਾ ਯਾਦ ਪਿਆਰ ਬਣ ਜਾਏਗੀ ਪਰ ਕਿਵੇਂ ਗਾਇ ਕਰੀਏ ਪ੍ਰੇਰਣ